ਯਾਰਾਂ ਦੇ ਕੋਲੋਂ ਨਹੀਂ ਝੱਲੀ ਗਈ ਦੋਸਤ ਦੀ ਖੁਸ਼ੀ ਅਤੇ ਉਹਨਾਂ ਨੇ ਫਿਰ ਸ਼ਰਾਬ ਦੇ ਵਿੱਚ ਜ਼ਹਿਰ ਮਿਲਾ ਕੇ ਉਸ ਨੂੰ ਪਿਲਾ ਦਿੱਤੀ ਅਤੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਹੋਲਨਾਕ ਵਾਰਦਾਤ ਵਾਪਰੀ ਹੈ Moga ਦੇ ਵਿੱਚ, ਜਿੱਥੋਂ ਦੇ ਪਿੰਡ ਲੰਗਿਆਣਾ ਦੇ ਵਿੱਚ ਰਹਿੰਦੇ ਬੱਤੀ ਸਾਲਾ ਅਵਤਾਰ ਸਿੰਘ ਦੇ ਘਰ ਦੇ ਵਿੱਚ ਮੁੰਡਾ ਹੋਇਆ ਸੀ ਅਤੇ ਉਸ ਦੇ ਦੋਸਤ ਉਸ ਨੂੰ ਪਾਰਟੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਏ। ਖੇਤਾਂ ਦੇ ਵਿੱਚ ਯਾਰਾਂ ਦੋਸਤਾਂ ਦੇ ਵੱਲੋਂ ਸ਼ਰਾਬ ਦੀਆਂ ਬੋਤਲਾਂ ਖੋਲ੍ਹੀਆਂ ਜਾਂਦੀਆਂ ਨੇ ਅਤੇ ਪੈਗ ਲਗਾਏ ਜਾਂਦੇ ਨੇ। ਇਸੇ ਦੌਰਾਨ ਕਿਸੇ ਦੋਸਤ ਦੇ ਵੱਲੋਂ ਉਸ ਦੀ ਸ਼ਰਾਬ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਦਿੱਤੀ ਜਾਂਦੀ ਹੈ, ਜਿਸ ਨੂੰ ਅਵਤਾਰ ਸਿੰਘ ਨੂੰ ਪਿਲਾ ਦਿੱਤਾ ਜਾਂਦਾ ਹੈ ਅਤੇ ਉਸ ਦੀ ਤਬੀਅਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੋ ਇੱਕ ਪਾਸੇ ਅਵਤਾਰ ਸਿੰਘ ਦੇ ਮੁੰਡਾ ਹੋਣ ਦੀ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਮਾਹੌਲ ਖੁਸ਼ਨੁਮਾ ਸੀ, ਪਰ ਅਚਾਨਕ ਅਵਤਾਰ ਦੀ ਮੌਤ ਹੋਣ ਕਰਕੇ ਹੁਣ ਜਿਹੜਾ ਖੁਸ਼ੀ ਵਾਲਾ ਮਾਹੌਲ ਹੈ ਉਹ ਗਮ ਦੇ ਵਿੱਚ ਤਬਦੀਲ ਹੋ ਗਿਆ। ਉਧਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਪੁਲਿਸ ਦੇ ਵੱਲੋਂ ਹੁਣ ਜਿਹੜਾ ਕੀ ਹੈ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਵਤਾਰ ਸਿੰਘ ਦੇ ਦੋਸਤ ਮਨਜਿੰਦਰ ਸਿੰਘ ਅਤੇ ਦੋ ਹੋਰ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਮਨਜਿੰਦਰ ਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦਕਿ ਦੋ ਜਿਹੜੇ ਕਿ ਹੋਰ ਵਿਅਕਤੀ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ, ਉਹ ਫਰਾਰ ਚੱਲ ਰਹੇ ਨੇ, ਜਿਨ੍ਹਾਂ ਦੀ ਭਾਲ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਬਾਘਾ ਪੁਰਾਣਾ ਦਲਬੀਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਪਰਸੋਂ ਐਸਐਚਓ ਸਰਦਾਰ ਜਤਿੰਦਰ ਸਿੰਘ ਕੋਲੇ ਇਤਲਾਹ ਲੈ ਕੇ ਆਏ ਸੀਗੇ ਗੁਰਦੇਵ ਸਿੰਘ ਪੁੱਤਰ ਪਾਲਾ ਸਿੰਘ ਲੰਗਿਆਣਾ ਨਵਾਂ ਤੋਂ। ਉਹਨਾਂ ਨੇ ਇਤਲਾਹ ਦਿੱਤੀ ਵੀ ਉਹਨਾਂ ਦਾ ਭਤੀਜਾ ਹੈਗਾ ਜਿਹੜਾ ਕਿ ਅਵਤਾਰ ਸਿੰਘ ਪੁੱਤਰ ਸੁਖਦੇਵ ਸਿੰਘ ਹੈਗਾ, ਉਹ ਨੂੰ ਉਹਦੇ ਦੋਸਤ ਬੁਲਾ ਕੇ ਲੈ ਕੇ ਗਏ ਸੀ ਮਨਜਿੰਦਰ ਸਿੰਘ ਬਿੱਕਾ ਤੇ ਉਹਦੇ ਨਾਲ ਦੋ ਤਿੰਨ ਬੰਦੇ ਹੋਰ ਸੀਗੇ, ਉਹ ਲੈ ਕੇ ਗਏ ਸੀ। ਤੇ ਤਿੰਨ ਕੁ ਵਜੇ ਦੀ ਗੱਲ ਹੈ ਇਹ ਪਰਸੋਂ, ਤੇ ਉਹਨਾਂ ਨੂੰ ਪੰਜ ਵਜੇ ਪਤਾ ਲੱਗਿਆ ਵੀ ਉਹ ਮੁੰਡੇ ਦੀ ਡੈਥ ਹੋ ਗਈ ਹੈ। ਜੋ ਉਹਨਾਂ ਨੇ ਪਤਾ ਜੋਈ ਕੀਤੀ ਆਪਦੇ ਤੌਰ ਤੇ, ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਮਨਜਿੰਦਰ ਸਿੰਘ ਬਿੱਕਾ ਇਹਨੂੰ ਇਹ ਕਹਿ ਕੇ ਲਿਆਇਆ ਸੀ ਵੀ ਤੇਰੇ ਬੇਟਾ ਹੋਇਆ ਤੇ ਆਪਾਂ ਸ਼ਰਾਬ ਪੀਣੀ ਆ ਤੇ ਇੱਥੋਂ ਪਾਰਟੀ ਲੈਣੀ ਹੈ, ਪਰ ਉੱਥੇ ਜਾ ਕੇ ਉਹਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੇ ਮਾਰਤਾ ਹੈਗਾ। ਤੇ ਉਸ ਦੇ ਬੇਸ ਤੇ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਮਿਤੀ ਦਸ ਸੱਤ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ, ਤਿੰਨ ਪੰਜ ਬੀ ਐਨ ਐਸ, ਇਹ ਜਿਹੜਾ ਕਿ ਪੁਰਾਣੇ ਆਈ ਪੀ ਸੀ ਦੀ ਧਾਰਾ ਤਿੰਨ ਸੌ ਦੋ ਤੇ ਚੌਂਤੀ ਆਈ ਪੀ ਸੀ ਦਾ ਹੁੰਦਾ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ, ਜਿਸ 'ਚ ਕਿ ਮਨਜਿੰਦਰ ਸਿੰਘ ਬਿੱਕਾ ਬਾਏ ਨੇਮ ਸੀਗਾ ਤੇ ਉਹਦੇ ਨਾਲ ਦੇ ਦੋ ਤਿੰਨ ਬੰਦੇ ਹੋਰ ਸੀਗੇ, ਉਹ ਮੁਕੱਦਮਾ ਦਰਜ ਕਰਕੇ ਅਸੀਂ ਪਹਿਲਾਂ ਤਾਂ ਕੱਲ੍ਹ ਇਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਹਜੇ ਰਿਪੋਰਟ ਆਉਣੀ ਬਾਕੀ ਹੈ, ਉਹ ਵਿਸਰਾ ਵੀ ਕੱਢਿਆ ਗਿਆ, ਉਹ ਤੋਂ ਪਤਾ ਲੱਗੇਗਾ ਕਿ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਹੈ ਇਹਨੂੰ। ਤੇ ਅੱਜ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਅਸੀਂ ਦੋ ਤਿੰਨ ਟੀਮਾਂ ਲਾਈਆਂ ਸੀ ਕਿ ਬਿੱਕਾ ਭੱਜ ਗਿਆ ਸੀ। ਇਹਨੂੰ ਜਦੋਂ ਪਤਾ ਲੱਗ ਗਿਆ ਵੀ ਮਰ ਗਿਆ ਤਾਂ ਇਹ ਰੂਪੋਸ਼ ਹੋ ਗਿਆ ਸੀਗਾ। ਉਹਦਾ ਬੜੀ ਮਿਹਨਤ ਕਰਕੇ ਇਹਨਾਂ ਨੇ ਕੱਲ ਅੱਜ ਇਹਨੂੰ ਫੜ ਲਿਆ ਹੈਗਾ ਅੱਜ ਦੁਪਹਿਰੇ, ਤੇ ਇਹਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਉਸ ਤੋਂ ਬਾਅਦ ਇਹਦਾ ਰਿਮਾਂਡ ਲੈ ਕੇ ਹੋਰ ਦੋਸ਼ੀਆਂ ਬਾਰੇ ਪਤਾ ਲਗਾਂਗੇ ਤੇ ਕਿਹੜੀ ਚੀਜ਼ ਪਈ ਹੈ ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ। ਇਹਨਾਂ ਦੇ ਮੋਟਰਸਾਈਕਲ, ਜੋ ਵੀ ਹੋਰ ਚੀਜ਼ ਮੁਕੱਦਮੇ ਦੀ ਤਫਤੀਸ਼ ਨਾਲ ਰਿਲੇਟਡ ਹੋਏਗੀ, ਉਹ ਕਬਜ਼ਾ ਪੁਲਿਸ 'ਚ ਲਈ ਜਾਏਗੀ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਇਹਨਾਂ ਦੀ ਆਪਸੀ ਪਹਿਲਾਂ ਕੋਈ ਦੁਸ਼ਮਣੀ ਵੀ ਸੀਗੀ ਜਿਸ ਨੂੰ ਲੈ ਕੇ ਹਮਲਾ ਕੀਤਾ?
ਦੁਸ਼ਮਣੀ ਹਜੇ ਤੱਕ ਕੋਈ ਬਿਆਨ ਨਹੀਂ ਹੋਈ ਹੈਗੀ। ਇਹ ਤੋਂ ਮਨਜਿੰਦਰ ਦੀ ਹਜੇ ਪੁੱਛਗਿੱਛ ਜਾਰੀ ਹੈ, ਕਿਉਂਕਿ ਇਹਨੂੰ ਥੋੜੀ ਦੇਰ ਪਹਿਲਾਂ ਹੀ ਫੜਿਆ ਹੈਗਾ ਤੇ ਇਹਦੀ ਪੁੱਛਗਿੱਛ ਤੋਂ ਜੋ ਕਲੀਅਰ ਹੋਏਗਾ ਫਿਰ ਉਹ ਬਰੀਫ ਕਰ ਦਿੱਤਾ ਜਾਏਗਾ।
ਸਰ, ਇਹਦਾ ਜੋ ਅਹ, ਵਿਅਕਤੀ ਫੜਿਆ ਗਿਆ, ਉਹਦਾ ਬੈਕਗ੍ਰਾਉਂਡ ਕੋਈ ਅਹ, ਹੈ?
ਬੈਕਗ੍ਰਾਉਂਡ ਇਹਦਾ ਸ਼ੱਕੀ ਹੈ, ਪਰਚਾ ਤਾਂ ਇਹ ਤੇ ਕੋਈ ਦਰਜ ਨਹੀਂ ਹੈਗਾ, ਪਰ ਫਿਰ ਵੀ ਪਿੰਡ 'ਚ ਇਹਦਾ ਹੈਗਾ ਵੀ ਇਹ ਥੋੜਾ ਨਸ਼ੇ ਨੁਸ਼ੇ ਦਾ ਕੰਮ ਕਰਦਾ ਹੈਗਾ।
ਜਿਹੜਾ ਮ੍ਰਿਤਕ ਨੌਜਵਾਨ ਹੈ ਜੀ, ਉਹਦਾ ਕੀ ਇਹਨਾਂ ਦਾ ਰਿਲੇਸ਼ਨ ਹੈ ਜੀ?
ਰਿਲੇਸ਼ਨ ਦੋਸਤ ਹੀ ਨੇ ਆਪਸ 'ਚ ਹੀ, ਇਹ ਦੋਸਤ ਨੇ। ਉਹਦੇ ਬੇਟਾ ਹੋਇਆ ਸੀਗਾ ਤੇ ਉਹ ਬੇਟੇ ਦੀ ਕਹਿੰਦਾ ਤੇਥੋਂ ਪਾਰਟੀ ਲੈਣੀ ਆ, ਉਹ ਕਹਿ ਕੇ ਲੈ ਗਏ ਇਹਨਾਂ ਨੂੰ। ਫਿਰ ਉੱਥੇ ਤਿੰਨ ਚਾਰ ਨੇ ਇਹਨਾਂ ਨਾਲ ਕੀ ਕੀਤਾ ਉਹ ਹਜੇ ਤਫਤੀਸ਼ ਦਾ ਪਾਰਟ ਹੈ।
ਮ੍ਰਿਤਕ ਵਿਅ- ਵਿਅਕਤੀ ਜਿਹੜਾ ਜੀ, ਉਹ ਕੀ ਕੰਮ ਕਰਦਾ ਸੀ?
ਮ੍ਰਿਤਕ ਵਿਅਕਤੀ ਵਿਹਲਾ ਹੀ ਸੀਗਾ, ਉਹ ਖੇਤੀਬਾੜੀ ਕਰਦੇ ਨੇ ਉਹਦੇ ਮਾਪਿਓ।
ਕਿੰਨੇ ਜਣੇ ਅਹ, ਸਰ ਟੋਟਲ ਸੀਗੇ ਜੀ?
ਇਹਦੇ 'ਚ ਐਫ ਆਈ ਆਰ ਜਿਹੜੀ ਬਾਈ ਨੇਮ ਇੱਕ ਬੰਦੇ ਤੇ ਹੋਈ ਹੈ ਤੇ ਦੋ ਜਾਂ ਤਿੰਨ ਬੰਦੇ ਹੋਰ ਹੈਗੇ ਨੇ।